ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੀ ਦਰਸ਼ਕਾਂ ਦਾ ਸਵਾਗਤ ਹੈ। ਹਾਜ਼ਰ ਹਾਂ ਤੁਹਾਡੇ ਸਾਹਮਣੇ ਸੋਸ਼ਲ ਮੁੱਦਾ ਪ੍ਰੋਗਰਾਮ ਨੂੰ ਲੈ ਕੇ ਗੱਲਬਾਤ ਕਰਾਂਗੇ। ਮੇਰੇ ਸਹਿਯੋਗੀ ਹਰਦੀਪ ਸੋਖੀ ਜੀ ਜੁੜ ਚੁੱਕੇ ਨੇ ਮੇਰੇ ਨਾਲ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਸਰ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ
ਸਰ, ਸੋਸ਼ਲ ਮੁੱਦੇ ਪ੍ਰੋਗਰਾਮ ਨੂੰ ਲੈ ਕੇ ਅਸੀਂ ਬੈਠੇ ਹਾਂ ਤੇ ਸਭ ਤੋਂ ਪਹਿਲਾਂ ਜੋ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਅਜਿਹੇ ਮੁੱਦੇ ਨੇ ਨਾ, ਅੱਜ ਸਭ ਤੋਂ ਪਹਿਲਾਂ ਤਾਂ ਅਹਿਮ ਗੱਲ ਕਰ ਲਈਏ ਕਿ ਬੱਸਾਂ ਬੰਦ ਨੂੰ ਲੈ ਕੇ ਬੜੀ ਖੱਜਲ ਖੁਆਰੀ ਹੋਈ ਹੈ ਲੋਕਾਂ ਦੇ ਵਿੱਚ, ਲੇਕਿਨ ਬੱਸਾਂ ਚੱਲ ਰਹੀਆਂ ਸੀਗੀਆਂ, ਲੋਕਾਂ ਨੂੰ ਪਹਿਲਾਂ ਹੀ ਦੇ ਵਿੱਚ ਦਿਮਾਗ 'ਚ ਜਿਹਨ 'ਚ ਬਹਿ ਗਈ ਕਿ ਬੱਸਾਂ ਹੁਣ ਬੰਦ ਹੋ ਜਾਣਗੀਆਂ, ਆਪਾਂ ਕਰਾਂਗੇ ਵੀ ਕੀ।
ਜੀ। ਜੀ ਜੀ ਜੀ।
ਲੇਕਿਨ ਅੱਜ ਜਦੋਂ ਗਰਾਊਂਡ ਰਿਪੋਰਟ ਕੀਤੀ ਹੈ ਤੇ ਦੇਖਿਆ ਕਿ ਬੱਸਾਂ ਚੱਲ ਰਹੀਆਂ ਨੇ, ਲੇਕਿਨ ਜਿਨ੍ਹਾਂ ਦੇ ਕੰਟਰੈਕਟ ਸੀਗੇ ਉਹਨਾਂ ਨੇ ਬੰਦ ਕਰ ਰੱਖਿਆ ਸੀ। ਤੁਸੀਂ ਕੀ ਕਹਿਣਾ ਚਾਹੋਗੇ ਇਸ ਮੁੱਦੇ?
ਦੇਖੋ ਮੈਡਮ, ਇਹਦਾ ਜ਼ਿੰਮੇਵਾਰ ਹੈਗਾ ਮੀਡੀਆ।
ਹੂੰ
ਜਿੱਦਾਂ ਲਗਾ ਲਓ ਵੀ ਕਿਸੇ ਨੇ ਅਫਵਾਹ ਫੈਲਾਤੀ ਵੀ ਛੇ ਸੱਤ ਅੱਠ ਨੂੰ ਬੱਸਾਂ ਬੰਦ, ਸਾਰੀਆਂ ਬੱਸਾਂ ਬੰਦ ਰਹਿਣਗੀਆਂ।
ਹੂੰ
ਉਹ ਅੱਜ ਆਪਾਂ ਗਰਾਊਂਡ ਰਿਪੋਰਟ ਜਾ ਕੇ ਦੇਖਿਆ ਵੀ ਦੇਖਿਆ ਤਾਂ ਸਾਰੀਆਂ ਬੱਸਾਂ ਨੋਰਮਲ ਚੱਲ ਰਹੀਆਂ ਨੇ।
ਬਿਲਕੁਲ।
ਜਿਹੜੇ ਚਲੋ ਦੋ ਹਜ਼ਾਰ ਇੱਕੀ ਬਾਈ ਤੇਈ ਚ ਭਰਤੀਆਂ ਹੋਈਆਂ, ਉਹ ਹੁਣ ਮੈਡਮ ਉਹਨਾਂ ਦੀ ਤਨਖਾਹ ਦੇਖੋ ਜੀ ਨੌ ਨੌ ਹਜ਼ਾਰ ਰੁਪਈਆ।
ਹੂੰ ਜੀ।
ਉਹ ਆਪਣੀ ਜਗ੍ਹਾ ਤੇ ਸਹੀ ਨੇ ਵੀ ਸਾਨੂੰ ਸਰਕਾਰ ਲੋਲੀਪੋਪ ਦੇ ਰਹੀ ਆ ਕਿ ਤੁਹਾਨੂੰ ਆਉਣ ਆਉਣ ਵਾਲੇ ਚਾਰ ਮਹੀਨੇ 'ਚ ਪੱਕਾ ਕਰਾਂਗੇ, ਛੇ ਮਹੀਨੇ 'ਚ ਪੱਕਾ ਕਰਾਂਗੇ, ਪਰ ਉਹ ਕਰ ਨਹੀਂ ਰਹੀ।
ਜੀ ਹੂੰ ਕਰਨੀ ਚਾਹੀਦੀ।
ਹੁਣ ਜਿਹੜੀਆਂ ਬੱਸਾਂ ਬੰਦ ਨਹੀਂ ਹੈਗੀਆਂ, ਇਹਦੇ ਵਿੱਚ ਜਿਹੜੇ ਠੇਕੇ ਦੇ ਨੇ, ਕੰਟਰੈਕਟ ਬੇਸ ਤੇ ਹੈਗੇ ਨੇ, ਆਪਣੇ ਕੰਡਕਟਰ ਲਗਾ ਲਓ ਚਾਹੇ ਡਰਾਈਵਰ ਲਗਾ ਲਓ, ਉਹ ਧਰਨਾ ਦੇ ਰਹੇ ਆ।
ਹੂੰ ਹੂੰ ਹਰਦੀਪ ਸਰ, ਇਹ ਵੀ ਗੱਲ ਨਹੀਂ ਸੋਚਣ ਵਿੱਚ ਆਉਂਦੀ ਕਿ ਜਿਸ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਸਾਡੀ ਨੌਕਰੀਆਂ ਮਤਲਬ ਜਿਹੜੀਆਂ ਨੇ ਕੱਚੇ ਦੇ ਵਿੱਚ ਨੇ, ਹਨਾ, ਪੱਕੇ ਨਹੀਂ ਸਾਨੂੰ ਕਰ ਰਹੇ ਨੇ, ਲੇਕਿਨ ਕਿੰਨਾ ਐਫਰਟ ਕਰਦੇ ਨੇ ਸਰਕਾਰੀ ਨੌਕਰੀਆਂ ਦੇ ਵਾਸਤੇ, ਫਿਰ ਉਹ ਚਾਹੇ ਭਾਵੇਂ ਸਰਕਾਰੀ ਬੱਸਾਂ ਦੀ ਨੌਕਰੀ ਹੋਵੇ ਜਾਂ ਕਿਸੇ ਹੋਰ ਡਿਪਾਰਟਮੈਂਟ ਦੀ ਹੋਵੇ, ਐਫਰਟ ਸਾਰਿਆਂ ਦੇ ਹੁੰਦੇ ਸਰਕਾਰੀ ਨੌਕਰੀਆਂ ਦੇ ਵਿੱਚ ਜਾਈਏ, ਨੌਕਰੀਆਂ ਕਰੀਏ, ਲੇਕਿਨ ਜਦੋਂ ਅਜਿਹੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਫਿਰ ਉਸੇ ਚੀਜ਼ ਦੀ ਨਿਖੇਧੀ ਕਰਦੇ ਆ।
ਜੀ, ਜੀ ਜੀ। ਤੁਸੀਂ ਇਹ ਦੇਖੋ ਮੈਡਮ, ਇੱਕ ਬੰਦਾ ਲਾ ਲਓ ਬਈ ਅੱਠ ਨੌ ਹਜ਼ਾਰ ਤੇ ਘਰੋਂ ਨਿਕਲਿਆ ਕਮਾਉਣ, ਬੱਸ ਚਲਾ ਰਿਹਾ।
ਜੀ।
ਹੁਣ ਤੁਸੀਂ ਮੌਸਮ ਤੇ ਹੀ ਲਾ ਲਓ ਵੀ ਧੁੰਦ ਆ, ਉਹਨੂੰ ਇਹ ਥੋੜ੍ਹੀ ਪਤਾ ਵੀ ਅੱਗੇ ਕੀ ਹੋ ਜਾਣਾ, ਐਕਸੀਡੈਂਟ ਹੋ ਗਿਆ, ਮਰ ਗਿਆ।
ਹੂੰ ਬਿਲਕੁਲ ਜੀ।
ਸਰਕਾਰ ਨੇ ਤਾਂ ਇਹ ਲਿਖ ਦੇਣਾ ਪੇਪਰਾਂ 'ਚ ਵੀ ਇਹ ਕੱਚਾ ਮੁਲਾਜ਼ਮ ਸੀ, ਲੱਖ ਦੋ ਲੱਖ ਦੇ ਕੇ ਉਹਨੂੰ ਫਾਈਲ ਉਹਦੀ ਬੰਦ ਹੋ ਜਾਣੀ ਹੈ।
ਹੂੰ ਬੰਦ ਹੋ ਜਾਣਗੀਆਂ, ਬਿਲਕੁਲ।
ਵੀ ਇਹ ਤਾਂ ਦੇਖੋ ਕੱਚੇ ਪੱਕੇ ਵਾਲਾ ਕੰਮ ਹੀ ਨਹੀਂ ਕਰਨਾ ਚਾਹੀਦਾ। ਨੌਕਰੀ ਦਿਓ, ਬੰਦਾ ਉਸੇ ਦਿਨ ਪੱਕਾ ਕਰ ਦੋ ਵੀ ਹਾਂ ਤੂੰ ਪੱਕਾ ਵਾ।
ਨੋ ਜੀ, ਕਿਉਂਕਿ ਆਏ ਦਿਨ ਆਪਾਂ ਦੇਖਦੇ ਹਾਂ ਲੋਕੀ ਫਾਰਮ ਭਰਦੇ ਨੇ ਬੱਚੇ, ਹਨਾ, ਕਈ ਵਾਰ ਪੇਪਰ ਲੀਕ ਵੀ ਹੋ ਜਾਂਦੇ ਨੇ, ਕਿੰਨੇ ਅੰਦੋਲਨ ਹੁੰਦੇ ਨੇ, ਫਿਰ ਜਿਹੜੇ ਵਿਦਿਆਰਥੀ ਧੱਕੇ ਵੀ ਖਾਂਦੇ ਨੇ।
ਹਾਂਜੀ ਜੀ
ਅਸੀਂ ਆਪਣੇ ਲੁਧਿਆਣੇ ਤੇ ਆਏ ਦਿਨ ਦੇਖਦੇ ਹੁੰਦੇ ਹਾਂ, ਸਰਕਾਰੀ ਟੀਚਰ ਜਿਹੜੇ ਹੁੰਦੇ ਨੇ ਉਹ ਵੀ ਧਰਨੇ ਦਿੰਦੇ ਨੇ ਤੇ sir ਬਿਲਕੁਲ, ਬਹੁਤ ਜ਼ਿਆਦਾ।
ਹਾਂਜੀ। P S P C L 'ਚ ਦੇਖ ਲਓ, ਅੱਠ ਅੱਠ ਹਜ਼ਾਰ ਤੇ ਮੁੰਡੇ ਭਰਤੀ ਕੀਤੇ ਨੇ। ਹੁਣ ਜੇਈ ਨੇ ਆਪਣੇ ਲਗਾ ਲਓ ਵੀ ਜੇਈ ਹੋ ਗਏ ਜੀ, ਜਿਹੜੇ ਉਹਨਾਂ ਤੋਂ ਉੱਪਰ ਹੋ ਗਏ, ਐਕਸੀਅਨ ਹੋ ਗਏ, ਉਹਨਾਂ ਨੇ ਕੁਰਸੀ ਡਾਹ ਕੇ ਆਰਾਮ ਨਾਲ ਦਫ਼ਤਰ 'ਚ ਬੈਠੇ ਨੇ।
ਹੂੰ ਬਿਲਕੁਲ।
ਬੰਦਾ ਕੰਪਲੇਂਟ ਕਰਨ ਜਾਂਦਾ, ਅਗਲਾ ਕਹਿੰਦਾ ਜੀ ਮੂਹਰੇ ਕੁੜੀ ਬਿਠਾਈ ਹੁੰਦੀ ਉਹਨਾਂ ਨੇ, ਨਾ ਬੰਦਾ ਉਹਨੂੰ ਗੱਲ ਕਰਨ ਜੋਗਾ ਨਾ ਗਾਲ ਕੱਢਣ ਜੋਗਾ ਕਿ ਵੀ ਸਾਡੇ ਘਰੇ ਦਸ ਘੰਟੇ ਹੋ ਗਏ, ਪੰਜ ਘੰਟੇ ਹੋ ਗਏ, ਲਾਈਟ ਨਹੀਂ ਆਈ।
ਜੀ ਜੀ ਹੂੰ
ਉਹਨਾਂ ਦਾ ਇੱਕ ਸਵਾਲ ਹੁੰਦਾ ਕਿ ਬੰਦੇ ਲੱਗੇ ਹੋਏ ਨੇ ਵੀ ਤੁਹਾਡੇ ਘਰੇ ਆ ਜੂਗੀ ਲਾਈਟ।
ਜੀ ਬਿਲਕੁਲ। ਵੀ ਇੰਨੀ ਕੁ ਗੱਲ ਕਹਿ ਕੇ ਬਸ ਬੰਦੇ ਨੂੰ ਚੱਲਦਾ ਕਰ ਦਿੰਦੇ ਨੇ, ਮੁੜ ਕੇ ਉਹਦੇ ਪਿੱਛੇ ਕੀ ਹੋ ਰਿਹਾ, ਉਹਨੂੰ ਸਹੂਲਤ ਮਿਲੀ ਨਹੀਂ ਮਿਲੀ, ਕਿਸ ਤਰ੍ਹਾਂ ਉਹਨੇ ਆਪਣਾ ਗੁਜ਼ਾਰਾ ਕੀਤਾ, ਉਹਦਾ ਕੋਈ ਲੈਣਾ ਦੇਣਾ ਨਹੀਂ।
ਜੀ ਜੀ।
ਅਗਲੇ ਮੈਂ ਇੱਕ ਟੌਪਿਕ ਤੇ ਗੱਲ ਕਰਦੀ ਹਾਂ ਕਿ ਇੱਕ ਹੁਣ ਦੇਖੋ ਤਿਉਹਾਰ ਵੀ ਆ ਗਏ ਨੇ ਤੇ ਹੌਲੀ ਹੌਲੀ ਹੁਣ ਪਤੰਗਾਂ ਜਿਹੜੀਆਂ ਉਡਾਣੀਆਂ ਸ਼ੁਰੂ ਕਰਤੀਆਂ ਲੋਕਾਂ ਨੇ, ਲੇਕਿਨ ਖਾਸ ਕਰਕੇ ਜਦੋਂ ਆਪਾਂ ਗੱਲ ਕਰਦੇ ਹਾਂ ਚਾਈਨਾ ਡੋਰ ਦੀ, ਹਨਾ, ਸਰਕਾਰ ਪ੍ਰਸ਼ਾਸਨ ਅਵੇਅਰ ਵੀ ਕਰਦੀ ਵੀ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਾ ਕੀਤਾ ਜਾਵੇ।
ਜੀ ਜੀ। ਜੀ
ਹਾਲੇ ਚਾਈਨਾ ਡੋਰ ਦਾ ਇਸਤੇਮਾਲ ਸ਼ਾਇਦ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਗਿਆ ਹੈ, ਲੇਕਿਨ ਇੱਕ ਬੱਚਾ ਜਿਹੜਾ ਪਤੰਗ ਉਡਾਉਂਦੇ ਉਡਾਉਂਦੇ ਹੇਠਾਂ ਡਿੱਗ ਗਿਆ।
ਜੀ
ਕਿਸ ਤਰ੍ਹਾਂ ਦੇਖਦੇ ਹੋ ਕਿ ਆਖਿਰ ਇੱਕ ਬੱਚਾ ਹੈ ਜਿਹੜਾ ਪਤੰਗ ਉਡਾਉਣ ਦਾ ਸ਼ੌਕੀਨ ਹੁੰਦਾ ਆ, ਖੇਡਣ ਦਾ ਸ਼ੌਕੀਨ ਹੁੰਦਾ ਆ, ਪਰ ਅਚਾਨਕ
ਜੀ। ਦੇਖੋ ਮੈਡਮ, ਚਾਈਨਾ ਵਾ ਜਿਹੜਾ ਉਹ ਸ਼ੁਰੂ ਤੋਂ ਹੀ ਇੰਡੀਆ ਦੇ ਨਾਲ ਇੱਟ ਕੁੱਤੇ ਵਾਲਾ ਵੈਰ ਹੀ ਰਿਹਾ।
ਹੂੰ
ਉਹਨਾਂ ਨੇ ਆਪਣੀਆਂ ਚੀਜ਼ਾਂ ਇੱਧਰ ਲਿਆਉਣੀਆਂ, ਜਵਾਕ ਵਿਗੜ ਜਾਂਦੇ ਨੇ ਜੀ।
ਬਿਲਕੁਲ ਜੀ,
ਹੋਲੀ ਦੇ ਲਾ ਲਓ ਵੀ ਪਿਚਕਾਰੀਆਂ ਬਾਹਰੋਂ ਉੱਧਰੋਂ ਆ ਗਈਆਂ, ਇੱਧਰ ਜਿਹੜਾ ਬਣਾਉਂਦੇ ਨੇ ਵਿਚਾਰੇ ਉਹ ਭੁੱਖੇ ਭਾਣੇ ਬੈਠੇ ਹੁੰਦੇ ਨੇ ਵੀ ਕੋਈ ਇੰਡੀਅਨ ਲੈਂਦਾ ਹੀ ਨਹੀਂ।
ਬਿਲਕੁਲ, ਹਾਂ ਬਿਲਕੁਲ, ਇੰਡੀਅਨ ਲੈਂਦਾ ਹੀ ਨਹੀਂ।
ਇੱਕ ਤਾਂ ਹੈ ਚਾਈਨੀਜ਼, ਉੱਤੋਂ ਉਹਨਾਂ ਨੇ ਆਈਟਮਾਂ ਇੱਦਾਂ ਦੀਆਂ ਦੇ ਦੇਣੀਆਂ ਵੀ ਬੱਚੇ ਨੇ ਕਹਿਣਾ ਮੈਂ ਤਾਂ ਲੈਣਾ ਹੀ ਇਹ ਆ।
ਜੀ ਜੀ ਬਿਲਕੁਲ
ਉੱਥੇ ਉਹਦੇ ਘਰਦੇ ਨਹੀਂ ਕੁਛ ਕਹਿ ਸਕਦੇ। ਹੁਣ ਤੁਸੀਂ ਦੀਵਾਲੀ ਤੇ ਪਟਾਕੇ ਵੀ ਲਗਾ ਲਓ, ਉਹ ਵੀ ਚਾਈਨੀਜ਼ ਆਉਂਦੇ ਨੇ ਜੀ, ਸਾਰਾ ਸਮਾਨ ਚਾਈਨੀਜ਼ ਆ ਰਿਹਾ।
ਬਿਲਕੁਲ। ਪਰ ਦੇਖਿਆ ਜਾਵੇ ਉੱਦਾਂ ਤਾਂ ਅੱਜ ਆਪਾਂ ਸਰਕਾਰ ਦੀ ਗੱਲ ਕਰਦੇ ਹਾਂ ਤਾਂ ਕਹਿੰਦੇ ਜੀ ਨਹੀਂ ਸੁਦੇਸ਼ੀ ਚੀਜ਼ਾਂ ਅਪਣਾਓ, ਤੇ ਬਾਹਰੋਂ ਜਿਹੜੀ ਚੀਜ਼ਾਂ ਆਉਂਦੀਆਂ ਫਿਰ ਉਹ ਤੇ
ਦੇਖੋ ਕੁਛ ਨਹੀਂ ਹੋਣਾ ਮੈਡਮ, ਕੁਛ ਨਹੀਂ ਹੋਣਾ। ਤਾਂ ਕਹਿੰਦੇ ਅਸੀਂ ਨਸ਼ਾ ਚਾਰ ਮਹੀਨਿਆਂ 'ਚ ਬੰਦ ਕਰ ਦਾਂਗੇ, ਛੇ ਮਹੀਨਿਆਂ 'ਚ ਬੰਦ ਕਰ ਦਾਂਗੇ, ਨਸ਼ਾ ਵੀ ਉੱਦਾਂ ਹੀ ਚੱਲ ਰਿਹਾ।
ਹੂੰ
ਆ ਚਾਈਨਾ ਡੋਰ ਨੇ, ਮੈਂ ਕਹਿੰਦਾ ਜੀ ਲਗਾ ਲਓ ਵੀ ਦੁਕਾਨ ਇੱਕ ਦੁਕਾਨ ਛੱਡ ਕੇ ਦੂਜੀਆਂ ਦੁਕਾਨਾਂ ਤੀਜੀਆਂ ਦੁਕਾਨਾਂ ਤੇ ਮਿਲਦੀ ਮਿਲਦੀ ਆ
ਮਿਲਦੀ ਹੋਈ। ਜਿੰਨਾ ਮਰਜ਼ੀ ਪ੍ਰਸ਼ਾਸਨ ਰੋਕ ਲਵੇ ਇਹਨਾਂ ਨੂੰ, ਸਿਕੰਜਾ ਕੱਸ ਲਵੇ, ਲੇਕਿਨ ਬਾਹਰੋਂ ਮਟੀਰੀਅਲ ਚਾਈਨਾ ਤੋਂ ਇਹ ਆਉਣਾ ਹੀ ਆਉਣਾ ਆ, ਤੇ ਭੁਗਤਣਾ ਕਿਹਨੇ?
ਜੀ। ਜੀ
ਆਪਣੇ ਇੰਡੀਅਨਸ ਨੇ।
ਹਾਂਜੀ।
ਚਾਈਨਾ ਦਾ ਤਾਂ ਕੁਛ ਜਾਣਾ ਨਹੀਂ।
ਹੁਣ ਤੁਸੀਂ ਲਗਾ ਲਓ ਵੀ ਉਹ ਛੋਟਾ ਬੱਚਾ ਸੀ, ਸਮਾਣੇ ਤੋਂ ਆਪਾਂ ਦੇਖਿਆ ਵੀ ਕੇਸ ਆਇਆ ਕਿ ਬਾਰਾਂ ਸਾਲ ਦੇ, ਇੱਕ ਬਾਰਾਂ ਸਾਲ ਦਾ ਬੇਟਾ ਸੀ ਉਹਨਾਂ ਦਾ, ਇੱਕ ਅੱਠ ਸਾਲ ਦਾ ਸੀਗਾ, ਦੋ ਬੱਚੇ ਸੀ ਉਹਨਾਂ ਦੇ।
ਜੀ ਜੀ
ਮਾਂ ਤੋਂ ਮਾਂ ਪਿਓ ਦੀ ਲੜਾਈ ਦੇ ਕਰਕੇ ਲਾ ਲਓ ਵੀ ਮਾਂ ਦੋ ਸਾਲ ਤੋਂ ਪਹਿਲਾਂ ਹੀ ਆਪਣੇ ਘਰੇ ਰਹਿ ਰਹੀ ਸੀ।
ਹੂੰ
ਤੇ ਉਹ ਕਹਿੰਦਾ ਜੀ ਮੈਂ ਤਾਂ ਦਿਹਾੜੀਦਾਰ ਬੰਦਾ, ਵੀ ਮੈਂ ਤਾਂ ਦਿਹਾੜੀ ਤੇ ਗਿਆ ਹੋਇਆ ਸੀ, ਮੁੰਡੇ ਦਾ ਦਾਦੇ ਦਾਦਾ ਘਰੇ ਸੀ।
ਜੀ ਹੂੰ
ਉਹ ਕਹਿੰਦਾ ਜੀ ਮੈਂ ਮੰਜੇ ਤੇ ਪਿਆ ਸੀ।
ਜੀ ਜੀ
ਹੁਣ ਜੇ ਘਰੇ ਕੋਈ ਰੋਕਣ ਵਾਲਾ ਹੁੰਦਾ ਤਾਂ ਮਾਂ ਰੋਕਦੀ ਬੱਚੇ ਨੂੰ ਵੀ ਨਾ ਕੋਠੇ ਤੇ ਜਾਂ ਨਾ ਪਤੰਗ ਚੜਾ।
ਜੀ ਹੂੰ
ਬਸ ਉਹੀ ਆ ਕਿ ਪਤੰਗ ਇੱਕ ਚੜਾਉਣਾ ਉਹਦੇ ਲਈ ਕਾਲ ਬਣ ਗਿਆ, ਵੀ ਉਹ ਕੋਠੇ ਤੇ ਪਤੰਗ ਲੁੱਟਣ ਗਿਆ ਤੇ ਲੁੱਟਦਾ ਲੁੱਟਦਾ ਦੋ ਮੰਜ਼ਿਲ ਤੋਂ ਨੀਚੇ ਆ ਗਿਆ।
ਜੀ
ਤੇ ਜਦੋਂ ਉਹਨੂੰ ਸਰਕਾਰੀ ਰਜਿੰਦਰਾ ਹਸਪਤਾਲ 'ਚ ਲੈ ਕੇ ਗਏ ਬੱਚੇ ਨੂੰ, ਉਹਨੂੰ ਕਹਿੰਦੇ ਜੀ ਇਹ ਮੌਕੇ ਤੇ ਡੈੱਡ ਹੋ ਚੁੱਕੇ ਆ।
ਜੀ। ਇਹਦੇ ਵਿੱਚ ਜੋ ਚੀਜ਼ ਦੇਖਣ ਵਾਲੀ ਹੈ ਕਿ ਬੱਚੇ ਬਿਲਕੁਲ ਬੇਖਬਰ ਹੋ ਕੇ ਪਤੰਗ ਉਡਾਉਂਦੇ ਨੇ, ਦੌੜਦੇ ਨੇ, ਭੱਜਦੇ ਨੇ, ਉਹਨਾਂ ਨੂੰ ਬਿਲਕੁਲ ਧਿਆਨ ਨਹੀਂ ਹੁੰਦਾ ਕਿ ਮੈਂ ਕਿਤੇ ਡਿੱਗ ਵੀ ਜਾਊਂਗਾ।
ਜੀ
ਕਈ ਵਾਰ ਕਈਆਂ ਨੂੰ ਤਾਰਾਂ ਟੱਚ ਕਰ ਜਾਂਦੀਆਂ ਨੇ, ਉਹਨਾਂ ਨੂੰ ਕਰੰਟ ਲੱਗ ਜਾਂਦਾ ਆ।
ਜੀ
ਕਈ ਵਾਰ ਡੋਰ ਆਪ ਦੇ ਵਿੱਚ ਹੀ ਉਹਨਾਂ ਦੇ ਗਲਿਆਂ 'ਚ ਫਸ ਜਾਂਦੀ ਹੈ ਜਾਂ ਕਿਸੇ ਹੋਰ ਦੇ ਫਸ ਜਾਂਦੀ ਹੈ।
ਜੀ।
ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ।
ਦੇਖੋ ਕਬੂਤਰ ਨੇ, ਕਬੂਤਰਾਂ ਦੇ ਫਰ ਫਸਦੇ ਆਪਾਂ ਦੇਖਦੇ ਹਾਂ ਵੀ ਉਹ ਜ਼ਖਮੀ ਹੁੰਦੇ ਨੇ, ਫਿਰ ਉਹਨੂੰ ਇਹ ਥੋੜ੍ਹੀ ਵੀ ਕਿਸੇ ਨੇ ਚੱਕ ਕੇ ਉਹਨੂੰ ਖੜਾ ਕਰ ਦੇਣਾ ਜਾਂ ਉਹਨੂੰ ਦਾਣਾ ਪਾਣੀ ਦੇ ਦੇਣਾ ਨਾ।
ਬਿਲਕੁਲ
ਹੁਣ ਮੇਰੇ ਕੱਲ੍ਹ ਦੀ ਗੱਲ ਆ ਜੀ, ਕੱਲ੍ਹ ਮੈਂ ਖੁਦ ਜਾ ਰਿਹਾ ਸੀ ਗਿੱਲ ਆਪਣੇ ਪੁਲ ਦੇ ਉੱਤੋਂ ਜਾ ਰਿਹਾ ਸੀ, ਸਾਹਮਣੇ ਬੰਦਾ ਲੰਘਿਆ, ਉਹਦਾ ਮੱਥਾ ਇੱਥੋਂ ਫਟਿਆ ਪਿਆ ਪੂਰਾ।
ਜੀ
ਉਹ ਕਹਿੰਦਾ ਜੀ ਚਾਈਨਾ ਡੋਰ ਮੂਹਰੇ ਆ ਗਈ।
ਵੀ ਇਹ ਤਾਂ ਦੇਖੋ ਮੈਡਮ, ਜਦ ਤੱਕ ਸਰਕਾਰਾਂ ਕੁਛ ਨਹੀਂ ਕਰਦੀਆਂ ਕੁਛ ਨਹੀਂ ਹੋਣਾ।
ਸਰਕਾਰਾਂ ਕਹਿੰਦੀਆਂ ਤਾਂ ਹੈਗੀਆਂ ਕਿ ਵੀ ਤੁਸੀਂ ਚਾਈਨਾ ਡੋਰ ਨਾ ਵਰਤੋ, ਕਿੰਨੀ ਜ਼ਿਆਦਾ ਸਖਤੀ ਵੀ ਵਰਤਦੀ ਹੈ, ਫੇਰ ਆਪਾਂ ਕਹਿੰਦੇ ਕਿ ਫੇਰ ਚੀਜ਼ਾਂ ਆ ਕਿਵੇਂ ਜਾਂਦੀਆਂ? ਤੁਹਾਨੂੰ ਕੀ ਲੱਗਦਾ ਕਿ ਮਿਲੀ ਭੁਗਤ ਹੈ?
ਮਿਲੀ ਭੁਗਤ ਹੈ ਜੀ। ਜਿਹੜਾ ਦੇਖੋ ਚਾਈਨਾ ਦੀ ਡੋਰ ਆ ਜੀ, ਉਹ ਸੌ ਡੇਢ ਸੌ ਨੂੰ ਗੱਟੂ ਪੈਣਾ। ਜਵਾਕ ਨੇ ਹੱਸਦੇ ਖੇਡਦੇ ਨੇ ਕਹਿਣਾ ਵੀ ਡੈਡੀ ਚਾਰ ਸੌ ਰੁਪਏ ਦਾ, ਡੈਡੀ ਪੰਜ ਸੌ ਰੁਪਏ ਦਾ, ਛੇ ਚਾਹੇ ਛੇ ਸੌ ਦਾ ਹੋਵੇ, ਜਵਾਕ ਨੇ ਲੈ ਕੇ ਹੀ ਉਹ ਆਉਣਾ।
ਹੂੰ। ਜੀ। ਬਿਲਕੁਲ।
ਉਹਨੂੰ ਪਤਾ ਵੀ ਪਲਾਸਟਿਕ ਆ, ਵੀ ਮੈਂ ਤਾਂ ਮੁਕਾਬਲਾ ਦੇ ਦੂੰਗਾ ਜੀ, ਮੈਂ ਤਾਂ ਕੋਠੇ ਤੇ ਖੜ੍ਹ ਕੇ ਕਹਿ ਦੂੰ ਵੀ ਮੇਰੇ ਡੈਡੀ ਨੇ ਆਹ ਲਿਆਤੀ, ਵੀ ਲੋਕਾਂ ਨੇ ਪਤੰਗ ਵੱਢੀ ਜਾਊ।
ਜੀ। ਬਿਲਕੁਲ।
ਇਹ ਪਤੰਗ ਵੱਢਣ ਦੀ ਬਹਾਦਰੀ ਮੰਨਦੇ ਨੇ।
ਮਾਪੇ ਵੀ ਕੀ ਕਰਨ, ਬੱਚਿਆਂ ਦੇ ਪਿਆਰ ਅੱਗੇ ਕੁਝ ਬੋਲ ਨਹੀਂ ਸਕਦੇ।
ਜੀ
ਤੇ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੀ ਕਿ ਜਿਸ ਤਰੀਕੇ ਦੇ ਨਾਲ ਆਪਾਂ ਚਾਈਨਾ ਡੋਰ ਇਸਤੇਮਾਲ ਕਰਦੇ ਹਾਂ, ਹਾਲਾਂਕਿ ਪ੍ਰਸ਼ਾਸਨ ਬਹੁਤ ਜ਼ਿਆਦਾ ਸਖਤੀ ਵੀ ਵਰਤਦਾ ਹੈ, ਅਵੇਅਰ ਵੀ ਕਰਦਾ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ, ਤੇ ਤੁਹਾਨੂੰ ਵੀ ਆਵਾਜ਼ ਚੁੱਕਣੀ ਚਾਹੀਦੀ ਹੈ। ਲੇਕਿਨ ਹਜੇ ਵੀ ਆਪਣੇ ਭਾਰਤ ਦੇ ਵਿੱਚ ਜਿਹੜੀ ਚਾਈਨੀਜ਼ ਚੀਜ਼ਾਂ ਆਉਂਦੀਆਂ ਨੇ ਉਹਨਾਂ ਨੂੰ ਲੈ ਕੇ ਆਵਾਜ਼ ਚੁੱਕਣੀ ਚਾਹੀਦੀ ਹੈ, ਕਿਉਂਕਿ ਚਾਈਨਾ ਦਾ ਸਮਾਨ ਇਸਤੇਮਾਲ ਕਰਕੇ ਆਪਣੇ ਭਾਰਤ ਵਾਸੀਆਂ ਦਾ ਹੀ ਨੁਕਸਾਨ ਹੈ। ਅਗਲੇ ਮੁੱਦੇ ਤੇ ਗੱਲ ਕਰਦੇ ਹਾਂ ਹਰਦੀਪ ਸਰ, ਇੱਕ ASI ਹੈ ਜਿਸ ਦੇ ਉੱਪਰ ਇੱਕ ਮਹਿਲਾ ਨੂੰ ਚਪੇੜ ਮਾਰਨ ਦੇ ਆਰੋਪ ਲੱਗੇ ਨੇ।
ਜੀ ਜੀ
ਕੀ ਲੱਗਦਾ ਹੈ ਤੁਹਾਨੂੰ ਕਿ ਆਖਿਰ ਕੀ ਹੋਇਆ ਹੋਊਗਾ, ਜਾਂ ਕੀ ਕੀ ASI ਨੇ ਕੋਈ ਲੜਕੀ ਦੀ, ਉਸ ਔਰਤ ਦੀ ਗਲਤ ਹਰਕਤ ਦੇਖ ਕੇ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ, ਜਾਂ ਮਹਿਲਾ ਨੇ ਇਲਜ਼ਾਮ ਹੀ ਲਾਤਾ ਗਲਤ?
ਦੇਖੋ ਜੀ, ਮਾਮਲਾ ਇਹ ਸੀ, ਉਹ ਕਹਿੰਦੇ ਵੀ ਸਾਡਾ ਕੋਈ ਨਾਲ ਦੇ ਗੁਆਂਢੀ ਦੇ ਨਾਲ ਸਾਡਾ ਕੋਈ ਪੈਸੇ ਨੂੰ ਲੈ ਕੇ ਡਿਸਪਿਊਟ ਸੀ।
ਜੀ।
ਕਹਿੰਦੇ ਜੀ ASI ਸਾਹਿਬ ਨੇ ਸਾਨੂੰ ਅੱਠ ਵਜੇ ਦਾ ਟਾਈਮ ਬੁਲਾਇਆ, ਅਸੀਂ ਅੱਠ ਵਜੇ ਜਾ ਕੇ ਪੇਸ਼ ਹੋ ਗਏ।
ਹੂੰ।
ਦੂਜੀ ਧਿਰਾਂ ਆ ਗਈਆਂ ਜੀ, ਉਹਨਾਂ ਨੇ ਵੀ ਆਪਣੇ ਬਿਆਨ ਰੱਖੇ।
ਜੀ।
ਉਹ ਕਹਿੰਦੇ ਜੀ ਮੇਰੇ ਘਰ ਵਾਲੇ ਨੂੰ ਕਹਿੰਦੇ ਵੀ ਜੇਲ੍ਹ 'ਚ ਅੰਦਰ ਬੰਦ ਕਰਨ ਲੱਗੇ ਸੀ। ਕਹਿੰਦੇ ਮੈਂ ਮੂਹਰੇ ਹੋ ਕੇ ਬੋਲਣ ਲੱਗ ਗਈ, ਨਾ ਉਹਨਾਂ ਕੋਲ ਕੋਈ ਲੇਡੀਜ਼ ਕਨਸਟੇਬਲ ਸੀ ਉੱਥੇ, ਨਾ ਕੋਈ ਹੋਰ ਲੇਡੀਜ਼ ਸੀਗੀ ਜਿਹੜੀ ਜਿਹਨੇ ਸਾਨੂੰ ਦੇਖਿਆ।
ਅੱਛਾ। ਹੂੰ। ਹੂੰ। ਹੂੰ।
ਕਹਿੰਦੇ ਵੀ ਪੁਲਿਸ ਵਾਲੇ ਨੇ ਮੈਨੂੰ ਧੱਕਾ ਮਾਰਿਆ ਤੇ ਮੇਰੇ ਘਰ ਵਾਲੇ ਨੂੰ ਧੱਕਾ ਮਾਰਿਆ।
ਜੀ।
ਮੈਂ ਕਿਹਾ ਵੀ ਧੱਕਾ ਕਿਉਂ ਮਾਰਿਆ, ਜਾਂ ਉਹਨੇ ਮੇਰੇ ਥੱਪੜ ਮਾਰਤਾ।
ਜੀ।
ਜਦ ਕਿ ਪੁਲਿਸ ਵਾਲੇ ਦਾ ਬਿਆਨ ਇਹ ਸੀਗਾ ਮੈਡਮ, ਉਹ ਕਹਿ ਰਿਹਾ ਜੀ ਮੈਂ ਸਿਰਫ ਇਹਨਾਂ ਦੇ ਘਰ ਵਾਲੇ ਨੂੰ ਧੱਕਾ ਮਾਰਿਆ ਸੀ, ਧੱਕਾ ਮਾਰਦੇ ਮਾਰਦੇ ਅੱਗੇ ਆ ਗਏ ਤੇ ਵੀ ਮੈਨੂੰ ਪਤਾ ਨਹੀਂ ਲੱਗਿਆ, ਵੀ ਮੈਂ ਇਹਨਾਂ ਤੋਂ ਸੋਰੀ ਫੀਲ ਕਰਦਾ।
ਹੂੰ। ਹੂੰ। ASI ਦੇ ਵੱਲੋਂ ਠੀਕ ਹੈ ਸੌਰੀ ਵੀ ਫੀਲ ਕੀਤਾ ਗਿਆ, ਪਰ ਜਦੋਂ ਅਜਿਹੀਆਂ ਖਬਰਾਂ ਆਉਂਦੀਆਂ ਨੇ, ਆਪਾਂ ਗੱਲ ਕਰਦੇ ਹਾਂ ਕਿ ਇੱਕ ਪੁਲਿਸ ਦੀ ਵਰਦੀ ਪਾ ਕੇ ਜਿਹੜਾ ਵੀ ਸਿਪਾਹੀ ਹੈ ਨਾ, ਉਹ ਪਬਲਿਕ ਵਾਸਤੇ ਹੈ, ਪਬਲਿਕ ਦੀ ਸੁਰੱਖਿਆ ਲਈ ਹੈ, ਵੀ ਚੰਗਿਆਈ ਨਾਲ ਗੱਲ ਕਰੇ, ਚੰਗਾ ਵਰਤਾਅ ਕਰੇ, ਤਾਂ ਕਿ ਜੋ ਜਨਤਾ ਆ ਕੰਫਰਟ ਫੀਲ ਕਰੇ ਤਾਂ ਉਹ ਜਾਵੇ।
ਜੀ ਜੀ
ਅੱਜ ਕੱਲ੍ਹ ਇਹ ਅਦਾਰੇ ਜਿਹੜੇ ਨੇ ਸ਼ੱਕ ਦੇ ਅਦਾਰੇ ਦੇ ਵਿੱਚ ਆ ਕੇ ਸੁਰੱਖਿਅਤ ਅਸੀਂ ਨਹੀਂ ਮਹਿਸੂਸ ਕਰਦੇ, ਸਾਡੇ ਨਾਲ ਕੋਈ ਗਲਤ ਵੀ ਹੋ ਜਾਏ ਕਿਸੇ।
ਜੀ ਦੇਖੋ ਜੀ, ਲੋਕਾਂ ਨੇ ਡਰਨ ਲੱਗ ਜਾਣਾ ਇਹਨਾਂ ਨੂੰ ਦੇਖ ਕੇ।
ਜੀ।
ਲੋਕਾਂ ਨੇ ਕਹਿਣਾ ਵੀ ਪੁਲਿਸ ਆ, ਨਹੀਂ ਵੀ ਗੇਟ ਹੀ ਨਹੀਂ ਖੋਲ੍ਹਣਾ।
ਜੀ। ਬਿਲਕੁਲ।
ਤੁਸੀਂ ਲਗਾ ਲਓ ਵੀ ਐਮਰਜੈਂਸੀ ਮੰਨ ਲਓ ਵੀ ਘਰ ਦੇ ਬਾਹਰੋਂ ਲੰਘ ਰਿਹਾ ਪੁਲਿਸ ਵਾਲਾ, ਉਹਨੂੰ ਕਦੇ ਨਾ ਕਦੇ ਲੋੜ ਪੈ ਗਈ, ਪਾਣੀ ਦੀ ਪੈ ਗਈ ਜਾਂ ਪੈਟਰੋਲ ਮੁੱਕ ਗਿਆ ਬਾਈਕ 'ਚ, ਉਹ ਕਿਸੇ ਤੋਂ ਬਾਈਕ ਤੋਂ ਕੁਛ ਮੰਗੂਗਾ ਵੀ ਨਾ ਲੋਕਾਂ ਤੋਂ, ਲੋਕਾਂ ਨੇ ਗੇਟ ਨਹੀਂ ਖੋਲ੍ਹਣੇ, ਉਹਨਾਂ ਨੂੰ ਡਰ ਪੈ ਜੂ ਵੀ ਪਤਾ ਨਹੀਂ ਪੁਲਿਸ ਵਾਲਾ ਆ ਗਿਆ, ਪਤਾ ਨਹੀਂ ਕੀ ਕਰ ਦੂ ਸਾਨੂੰ।
ਹੂੰ। ਜੀ। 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 ਲੋਕਾਂ ਨੇ ਗੇਟ ਨਹੀਂ ਖੋਲ੍ਹਣੇ, ਫਿਰ ਤਾਂ ਦੇਸ਼ ਦੇ ਵਿੱਚ ਬਿਲਕੁਲ ਇਹੋ ਜਿਹੀ ਇਮੇਜ ਬਣ ਗਈ ਹੈ ਕਿ ਹੁਣ ਲੋਕੀ ਜੇ ਡਰਨਗੇ ਤਾਂ ਫਿਰ ਸੁਰੱਖਿਆ ਵਾਸਤੇ ਕੋਈ ਵੀ ਨਹੀਂ ਬਚੇਗਾ ਫਿਰ ਤਾਂ।
ਹਾਂਜੀ, ਉਹ ਲੇਡੀਜ਼ ਖੁਦ ਕਹਿ ਰਹੀ ਆ, ਉਹ ਕਹਿੰਦੇ ਵੀ ਸਾਨੂੰ ਖੁਦ ਇੰਨਾ ਡਰ ਲੱਗ ਰਿਹਾ ਕਿ ਅਸੀਂ ਥਾਣੇ 'ਚ ਬੈਠੇ ਹਾਂ, ਵੀ ਸਾਨੂੰ ਪੁਲਿਸ ਤੋਂ ਡਰ ਲੱਗ ਰਿਹਾ ਵੀ ਸਾਨੂੰ ਪਤਾ ਨਹੀਂ ਕੀ ਕਰ ਦੇਣਗੇ।
ਹੂੰ। ਜੀ।
ਆਪਣੀ ਇਮੇਜ ਜਿਹੜੀ ਹੈ, ਇੱਕ ਜਿਹੜੀ ਚੰਗੀ ਤਸਵੀਰ ਸੀ ਕਿ ਲੋਕਾਂ ਨੂੰ ਬੇਖੌਫ ਹੋ ਕੇ ਜਾਣਾ ਕਿ ਮੈਂ ਇੱਥੇ ਸ਼ਿਕਾਇਤ ਦਰਜ ਕਰਾਊਂ ਤੇ ਮੈਨੂੰ ਇਨਸਾਫ ਮਿਲੂ, ਜਿਹੜਾ ਗਲਤ ਕਰਨ ਵਾਲਾ ਹੈ ਉਹਨੂੰ ਸਜ਼ਾ ਮਿਲੂਗੀ, ਪਰ ਇਹ ਕੁਝ ਜਿਹੜਾ ਇਹ ਹੌਲੀ ਹੌਲੀ ਖਤਮ ਹੁੰਦਾ ਨਜ਼ਰ ਆ ਰਿਹਾ ਹੈ।
ਜੀ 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 ਉਹਨੂੰ ਸਜ਼ਾ ਮਿਲੇਗੀ। ਦੇਖੋ, ਹਰੇਕ ਪੁਲਿਸ ਮਾੜੀ ਨਹੀਂ, ਹਰੇਕ ਪੁਲਿਸ ਮਾੜੀ ਨਹੀਂ।
ਜੀ।
ਬੀਤੇ ਦਿਨ ਆਪਣੇ ਕੋਲੇ ਮਲੇਰਕੋਟਲੇ ਤੋਂ ਇੱਕ ਵੀਡੀਓ ਪਾਈ ਸੀ ਆਪਣੇ ਸੱਜਣ ਨੇ ਕਿਸੇ ਨੇ, ਤੇ ਉਹਨਾਂ ਨੇ ਦਿਖਾਇਆ ਸੀ ਵੀ ਉਹ ਕੰਬਲ ਵੰਡ ਰਹੇ ਨੇ ਗਰੀਬਾਂ ਨੂੰ ਰਾਤ ਨੂੰ।
ਹੂੰ ਜੀ। ਅਜਿਹੇ ਬਹੁਤ ਸਾਰੇ ਵੀਡੀਓਜ਼ ਆਪਾਂ ਦੇਖਦੇ ਆ ਨਾ, ਕੋਈ ਪੁਲਿਸ ਵਾਲਾ ਵੀ ਹੈਗਾ ਆ, ਵਰਦੀ ਪਾ ਕੇ ਲੋਕਾਂ ਦੀ ਸੇਵਾ ਵੀ ਕਰਦਾ ਹੈ, ਬਹੁਤ ਸਾਰੇ ਹੈਗੇ ਨੇ।
ਮੀਨਿੰਗ ਦੇਖੋ ਜੀ ਜੀ
ਆਪਾਂ ਖਬਰਾਂ ਵੀ ਲਾਈਆਂ ਕਈ, ਕਈਆਂ ਨੇ ਕਿਸੇ ਨੂੰ ਗਰੀਬਾਂ ਨੂੰ ਕੰਬਲ ਵੰਡੇ, ਕਿਸੇ ਨੂੰ ਰਾਸ਼ਨ ਦਿੱਤਾ ਹੈ, ਕਿਸੇ ਨੂੰ ਕੁਝ ਕੋਈ ਮਦਦ ਕੀਤੀ ਹੈ।
ਜੀ ਜੀ
ਪਰ ਜਦੋਂ ਅਜਿਹੀ ਕੋਈ ਗੱਲ ਆ ਜਾਂਦੀ ਹੈ ਉਦੋਂ ਦਿਲ ਵੀ ਬੜਾ ਦੁਖਦਾ ਹੈ ਕਿ ਦੇਖੋ ਇੱਕ ਪਾਸੇ ਲੋਕੀ ਚੰਗਿਆਈ ਵੀ ਕਰ ਰਹੇ ਨੇ, ਵਰਦੀ ਪਾ ਕੇ ਨਾਮ ਰੋਸ਼ਨ ਕਰ ਰਹੇ ਨੇ, ਤੇ ਦੂਜੇ ਪਾਸੇ ਅਜਿਹੀ ਹਰਕਤ ਕਰਦੇ ਨੇ ਤੇ ਉਹਨਾਂ ਦੇ ਉੱਪਰ ਫਿਰ ਜਿਹੜਾ ਐਕਸ਼ਨ ਵੀ ਲਿਆ ਜਾਂਦਾ ਹੈ, ਥੋੜੇ ਸਮਾਂ ਲਈ ਲਿੱਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਉਹ ਗੱਲ ਮੁੱਕ ਜਾਂਦੀ ਹੈ।
ਜੀ ਜੀ ਹਾਂਜੀ।
ਤੇ ਲੋਕੀ ਜਿਹੜੇ ਨੇ ਉੱਥੇ ਦੇ ਉੱਥੇ ਫਿਰ ਸਵਾਲ ਖੜਾ ਹੋ ਜਾਂਦਾ ਹੈ ਕਿ ਆਖਿਰ ਸਖਤੀ ਦੇ ਨਾਲ ਕੋਈ ਐਕਸ਼ਨ ਕਿਉਂ ਨਹੀਂ ਲਿੱਤਾ ਜਾਂਦਾ, ਵੀ ਪੁਲਿਸ ਵਾਲੇ ਵੀ ਸੁਧਰ ਜਾਣ ਜੋ ਇਸ ਤਰ੍ਹਾਂ ਦੇ ਵਿਵਹਾਰ ਕਰਦੇ ਨੇ।
ਦੇਖੋ, ਲੇਡੀਜ਼ ਨੇ ਮੰਗ ਰੱਖੀ ਆ ਵੀ ਇਹਨਾਂ ਨੂੰ ਕਹਿੰਦੀ ਸਸਪੈਂਡ ਕਰੋ।
ਹੂੰ
ਇੰਨੀ ਚੀਜ਼ ਦੇ ਵਿੱਚ ਸਸਪੈਂਡ ਤਾਂ ਨਹੀਂ ਹੋ ਸਕਦੇ, ਪਰ ਹਾਂ ਇਹ ਆ ਵੀ ਮਰਿਆਦਾ 'ਚ ਰਹਿਣਾ ਚਾਹੀਦਾ ਸੀ ਦੋਨਾਂ ਨੂੰ, ਕਿਉਂਕਿ ਪੁਲਿਸ ਵਾਲੇ ਨੇ ਵੀ ਕਿਹਾ, ਕਹਿੰਦਾ ਦੇਖੋ ਜੀ ਮੈਂ ਨਿਸ਼ਾਨ ਦਿਖਾਉਣਾ ਵੀ ਲੇਡੀਜ਼ ਨੇ ਮੇਰੇ ਥੱਪੜ ਮਾਰਿਆ, ਉਹ ਵੀ ਮੰਨ ਰਹੀ ਹੈ, ਕਹਿੰਦੀ ਮੈਂ ਬਰਾਬਰ ਮਾਰਿਆ।
ਜੀ। ਹੂੰ
ਦੇਖੋ ਉਹਨੂੰ ਵਰਦੀ ਦਾ ਬੇ ਵਰਦੀ ਤੋਂ ਬੇਖੌਫ ਆ, ਡਰ ਹੀ ਹੈ ਨਹੀਂ ਵੀ ਪੁਲਿਸ ਦਾ, ਮੈਂ ਪੁਲਿਸ ਸਟੇਸ਼ਨ ਖੜੀ ਆ।
ਜੀ। ਕਿਉਂਕਿ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਗੱਲਾਂ ਹੁੰਦੀਆਂ ਨੇ, ਦੇਖਿਆ ਜਾ ਰਿਹਾ ਜੋ ਮਾਹੌਲ ਕ੍ਰੀਏਟ ਹੋ ਚੁੱਕਿਆ ਹੈ, ਤੇ ਹੁਣ ਜਨਤਾ ਜਿਹੜੀ ਉਹ ਆਪਣੀ ਆਵਾਜ਼ ਨੂੰ ਚੁੱਕਣ ਨੂੰ ਮਜਬੂਰ ਵੀ ਹੈ ਕਿ ਹੁਣ ਪੁਲਿਸ ਵਾਲੇ ਦੀ ਕੀ ਮਦਦ ਲਈਏ ਅਸੀਂ, ਜੇ ਉਹ ਸਾਡੀ ਸੁਰੱਖਿਆ ਨਹੀਂ ਕਰ ਸਕਦੇ ਫਿਰ ਸਾਨੂੰ ਆਪਣੀ ਆਵਾਜ਼ ਚੁੱਕਣੀ ਪਊ।
ਜੀ ਜੀ ਉਹ ਇਹ ਜੀ ਲੋਕਾਂ ਨੇ ਡਰਨਾ ਸ਼ੁਰੂ ਕਰ ਦੇਣਾ ਪੁਲਿਸ ਵਾਲਿਆਂ ਤੋਂ।
ਜੇ ਦਰਸ਼ਕ ਵੀ ਦੇਖ ਰਹੇ ਨੇ ਉਹਨਾਂ ਨੂੰ ਵੀ ਕਹਿਣਾ ਚਾਹਾਂਗੇ ਕਿ ਅਜਿਹੀ ਜੇਕਰ ਕਦੇ ਕੋਈ ਵੀ ਹਰਕਤ ਹੁੰਦੀ ਹੈ ਤੁਹਾਡੇ ਨਾਲ, ਤੁਸੀਂ ਮਜਬੂਰ ਹੁੰਦੇ ਹੋ, ਤਾਂ ਸ਼ਾਇਦ ਤੁਹਾਨੂੰ ਆਪਣੀ ਮਰਿਆਦਾ ਨੂੰ ਕਾਇਮ ਰੱਖਣਾ ਚਾਹੀਦਾ ਹੈ। ਤੁਸੀਂ ਪਹਿਲਾਂ ਗੱਲਬਾਤ ਕਰੋ, ਸੂਝ-ਬੂਝ ਦੇ ਨਾਲ ਸਵਾਲ ਜਵਾਬ ਕਰੋ, ਉਸ ਤੋਂ ਬਾਅਦ ਕੋਈ ਐਕਸ਼ਨ ਲੈਣ ਨੂੰ ਸੋਚੋ। ਇੰਜ ਕਿਸੇ ਨੂੰ ਵੀ ਤੁਹਾਡੇ ਅੱਗੇ ਜੇ ਕੋਈ ਪੁਲਿਸ ਮੁਲਾਜ਼ਮ ਖੜਾ ਹੈ ਜਾਂ ਕੋਈ ਗਲਤ ਹਰਕਤ ਕਰ ਦਿੰਦਾ ਹੈ ਤਾਂ ਤੁਹਾਨੂੰ ਆਵਾਜ਼ ਜ਼ਰੂਰ ਚੁੱਕਣੀ ਚਾਹੀਦੀ ਹੈ, ਪਰ ਨਜਾਇਜ਼ ਤੌਰ ਤੇ ਇਸ ਤਰ੍ਹਾਂ ਜੇ ਕੋਈ ਹਰਕਤ ਕਰ ਦਿੰਦੇ ਹੋ ਤਾਂ ਤੁਹਾਡੇ ਉੱਤੇ ਹੀ ਦੁਬਾਰਾ ਇਲਜ਼ਾਮ ਲੱਗਣ ਦੇ ਜਿਹੜੇ ਚਾਂਸਸ ਬਣ ਜਾਂਦੇ ਨੇ, ਤੁਸੀਂ ਹੱਕਦਾਰ ਬਣ ਜਾਂਦੇ ਹੋ ਗਲਤ ਗੱਲਾਂ ਦੇ, ਤੇ ਅਜਿਹੀ ਹਰਕਤ ਨਾ ਹੀ ਕੀਤੀ ਜਾਵੇ।
ਜੀ।
ਤੇ ਜੇਕਰ ਤੁਹਾਡੇ ਮਨ ਦੇ ਵਿੱਚ ਵੀ ਕੋਈ ਵਿਚਾਰ ਨੇ ਤਾਂ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਮੁੱਦਿਆਂ ਨੂੰ ਚੱਕਦੇ ਹਾਂ, ਸੋਸ਼ਲ ਮੁੱਦਾ ਹੈਗਾ ਇਹ ਪ੍ਰੋਗਰਾਮ, ਇਸੇ ਪ੍ਰੋਗਰਾਮ ਦੇ ਰਾਹੀਂ ਤੁਹਾਡੇ ਮੁੱਦਿਆਂ ਨੂੰ ਵੀ ਅਸੀਂ ਜਨਤਕ ਕਰ ਸਕਦੇ ਹਾਂ। ਸਾਨੂੰ ਦਿਓ ਇਜਾਜ਼ਤ, ਧੰਨਵਾਦ।